Act Humane ਸੰਸਥਾ ਦਾ ਬੱਚਿਆਂ ਨੂੰ Lakshya ਤੇ ਪਹੁੰਚਾਉਣ ਦੇ ਲਈ ਨਵੇਕਲਾ ਉਪਰਾਲਾ, ਸਿਖਲਾਈ ਕੈਂਪਾਂ ਦੇ ਜ਼ਰੀਏ ਬੱਚਿਆਂ ਨੂੰ ਕੀਤਾ ਜਾ ਰਿਹਾ ਜਾਗਰੂਕ। ਬਾਰ੍ਹਵੀਂ ਤੋਂ ਬਾਅਦ ਕਿਹੜਾ ਕੋਰਸ ਕਰਨਾ ਹੈ, ਹੁਣ ਨਹੀਂ ਕੋਈ ਚਿੰਤਾ। Act Humane ਸੰਸਥਾ ਦੇ ਵੱਲੋਂ ਹੁਣ ਇੱਕ ਨਵਾਂ ਬੀੜਾ ਚੁੱਕਿਆ ਗਿਆ। ਤਾਂ ਦੱਸ ਦਈਏ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੇ ਆਖਰ ਬਾਰ੍ਹਵੀਂ ਤੋਂ ਬਾਅਦ ਕਿਹੜਾ ਕੋਰਸ ਲੈਣਾ ਹੈ ਜਾਂ ਕਿਹੜੀ ਸਟਰੀਮ ਦੇ ਵਿੱਚ ਉਹਨਾਂ ਨੇ ਅੱਗੇ ਵਧਣਾ ਹੈ, ਹੁਣ ਇਸ ਬਾਬਤ ਸਿਖਲਾਈ ਦੇਣ ਦੇ ਲਈ ਮੁਫਤ ਦੇ ਵਿੱਚ ਸਿਖਲਾਈ ਕੈਂਪਾਂ ਦੀ ਸ਼ੁਰੂਆਤ Act Humane ਸੰਸਥਾ ਦੇ ਵੱਲੋਂ ਕੀਤੀ ਗਈ ਹੈ। ਇਹ ਸਿਖਲਾਈ ਕੈਂਪ ਪੰਜ ਦਿਨ ਤੱਕ ਚੱਲੇਗਾ। ਤਾਂ ਗੜ੍ਹਸ਼ੰਕਰ ਦੇ ਸਰਕਾਰੀ ਸਕੂਲ ਦੇ ਵਿੱਚ ਸ਼ੁਰੂਆਤ ਹੁੰਦੀ ਹੈ, ਜਿੱਥੇ ਬੱਚਿਆਂ ਨੂੰ ਪੂਰਨ ਤੌਰ ਤੇ ਸਿਖਲਾਈ ਦਿੱਤੀ ਜਾਵੇਗੀ ਕਿ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਜਾਣ ਦੀ ਬਜਾਏ ਇੱਥੇ ਹੀ ਪੜ੍ਹ ਲਿਖ ਕੇ ਆਪਣਾ ਸੁਨਹਿਰੀ ਭਵਿੱਖ ਬਣਾ ਸਕਦੇ ਨੇ। ਤਾਂ ਇਹ ਸਿਖਲਾਈ ਕੋਰਸ Act Humane ਸੰਸਥਾ ਦੇ ਵੱਲੋਂ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਦੇ ਨਾਲ ਰਲ ਕੇ ਸ਼ੁਰੂ ਕੀਤਾ ਗਿਆ ਤੇ ਦੱਸਿਆ ਗਿਆ ਕਿ ਇਸ ਦਾ ਮਕਸਦ ਇੱਕ ਹੀ ਹੈ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨਾ, ਤਾਂ ਜੋ ਬੱਚੇ ਜਿਹੜੇ ਨੇ ਉਹ ਬਾਰ੍ਹਵੀਂ ਤੋਂ ਬਾਅਦ ਬਾਹਰ ਜਾਣ ਦੀ ਸੋਚਣ ਦੀ ਬਜਾਏ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਹੀ ਆਪਣਾ ਸੁਨਹਿਰੀ ਭਵਿੱਖ ਬਣਾ ਸਕਣ। ਤਾਂ ਇਸ ਦੇ ਲਈ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਪ੍ਰਸ਼ਾਸਨ ਦੇ ਨਾਲ ਰਲ ਕੇ Act Humane ਸੰਸਥਾ ਦੇ ਵੱਲੋਂ ਇਹ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿੱਥੇ ਇਸ Lakshya ਪ੍ਰੋਗਰਾਮ ਦੇ ਚੱਲਦਿਆਂ ਬੱਚਿਆਂ ਨੂੰ ਉਹਨਾਂ ਦੇ Lakshya ਤੱਕ ਪਹੁੰਚਾਉਣ ਦੇ ਲਈ ਹੁਣ ਮੁਫਤ ਦੇ ਵਿੱਚ ਸਿਖਲਾਈ ਦਿੱਤੀ ਜਾ ਰਹੀ ਹੈ।
ਦੇਖੋ, ਅ, ਅਸੀਂ ਜਿਹੜਾ ਹੈਗਾ ਇਹ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੀ ਯੂਥ ਹੈਗੀ ਆ, ਉਹ ਇੱਥੇ ਹੀ ਰਹੇ ਔਰ ਇੱਥੇ ਆ ਕੇ ਜਿਹੜਾ ਹੈਗਾ ਆਪਣੇ ਸਕਿੱਲਸ ਜਿਹੜਾ ਹੈਗਾ ਵਧਾਉਣ ਔਰ ਪੜ੍ਹਾਈ ਇੱਥੇ ਕਰਕੇ ਇੱਥੇ ਹੀ ਕੰਮ ਕਰਨ, ਬਜਾਏ ਕਿ ਉਹ ਕੈਨੇਡਾ, ਯੂਕੇ, ਯੂ ਐਸ ਇਹਨਾਂ ਕੰਟਰੀਜ਼ ਦੇ ਵਿੱਚ ਜਾ ਕੇ ਆਪਣਾ ਜਿਹੜਾ ਹੈਗਾ ਟਾਈਮ ਵੀ ਖਰਾਬ ਕਰਦੇ ਨੇ। ਬਹੁਤ ਸਾਰੀਆਂ ਚੀਜ਼ਾਂ ਉੱਥੇ ਇਹੋ ਜਿਹੀਆਂ ਜਿਹੜੀਆਂ ਹੈਗੀਆਂ, ਉਹ ਇੱਥੇ ਆਲਰੇਡੀ ਅਵੇਲੇਬਲ ਨੇ, ਜਿਹੜਾ ਕਿ ਯੂਥ ਨੂੰ ਪਤਾ ਹੀ ਨਹੀਂ ਆ, ਯੂਥ ਅਵੇਅਰ ਨਹੀਂ ਹੈਗਾ।
ਤੇ ਕਿੰਨੇ ਤੋਂ ਕਿੰਨੇ ਟਾਈਮ ਤੱਕ ਇਹ ਚੱਲੇਗਾ?
ਇਹ ਸਾਡਾ ਔਨਗੋਇੰਗ ਪ੍ਰੋਗਰਾਮ ਹੈ ਜੀ, ਪ੍ਰੋਜੈਕਟ ਹੈ ਔਰ ਇਹ ਹਮੇਸ਼ਾ ਚੱਲਦਾ ਰਹੇਗਾ।
ਤੇ ਇੱਥੇ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਕਿੰਨੇ ਦਿਨ ਚੱਲੇਗਾ?
ਇੱਥੇ ਜਿਹੜਾ ਹੈਗਾ ਫਿਲਹਾਲ ਜਿਹੜਾ ਚਾਰ ਦਿਨ ਦਾ ਪ੍ਰੋਜੈਕਟ ਹੈਗਾ ਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਟਾਈਮ ਟੂ ਟਾਈਮ ਜਿਹੜੇ ਦੂਸਰੇ ਸਕੂਲਸ ਦੇ ਵਿੱਚ ਵੀ ਔਰ ਇੱਥੇ ਦੁਬਾਰਾ ਕਰਦੇ ਰਹੀਏ।
ਜਿਹੜੀ ਯੂਥ ਨੂੰ ਅਵੇਅਰਨੈਸ ਤੁਸੀਂ ਕਿਸ ਕਿਸ ਚੀਜ਼ ਬਾਰੇ ਦੇ ਰਹੇ ਹੋ?
ਇਹਦੇ ਵਿੱਚ ਅਸੀਂ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਇਹ ਹੈ ਕਿ ਡਿਫਰੈਂਟ ਸਕਿੱਲਸ ਜਿਹੜੇ ਅਵੇਲੇਬਲ ਨੇ, ਜਿਹੜੇ ਕਿ ਕੋਰਸਿਸ ਗਵਰਨਮੈਂਟ ਦੱਸ ਰਹੀ ਹੈ ਜਾਂ ਕਰਵਾ ਰਹੀ ਹੈ ਇੱਥੇ, ਜਿਹੜੇ ਆਲਰੇਡੀ ਗਵਰਨਮੈਂਟ ਕਾਲਜਸ 'ਚ ਹੋ ਰਹੇ ਨੇ, ਇੰਸਟੀਟਿਊਟ 'ਚ ਹੋ ਰਹੇ ਨੇ, ਉਹਨਾਂ ਦੇ ਬਾਰੇ ਅਸੀਂ ਜ਼ਿਆਦਾ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੀ ਸਟਰੀਮ ਦੇ ਬਾਅਦ ਕਿਹੜਾ ਕੋਰਸ ਕਰਨਾ ਚਾਹੀਦਾ ਤੇ ਉਸ ਤੋਂ ਬਾਅਦ ਕਿੰਨਾ ਪੈਕੇਜ ਹੈ, ਤੁਹਾਨੂੰ ਕਿੰਨੀ ਤਨਖਾਹ ਮਿਲ ਸਕਦੀ ਹੈ ਉਹਦੇ ਵਿੱਚ।
ਸਰ, ਕੀ ਨਾਮ ਆ ਆਪਣਾ?
ਅ, ਮੇਰਾ ਨਾਮ ਦੀਕਸ਼ਿਤ ਗੁਪਤਾ ਹੈ ਜੀ।
ਤੇ ਅੱਜ ਅਸੀਂ ਗੜ੍ਹਸ਼ੰਕਰ ਆਏ ਹਾਂ ਦੁਆਬਾ ਪਬਲਿਕ ਸਕੂਲ ਬੱਚਿਆਂ ਨੂੰ ਸਿਖਲਾਈ ਦੇਣ ਲਈ। ਕਿਹੜੇ ਕਿਹੜੇ ਕੋਰਸਾਂ ਦੀ ਦੇ ਰਹੇ ਹੋ ਤੁਸੀਂ?
ਅ, ਸਰ, ਜਿਹੜਾ ਸਾਡਾ ਮੇਨ ਮੋਟਿਵ ਹੈ ਬੀਇੰਗ ਅ ਕੈਰੀਅਰ ਕਾਉਂਸਲਰ, ਉਹ ਹੈ ਵੀ ਬੱਚੇ ਦਾ ਜਿਹੜਾ ਇੰਟਰਸਟ ਹੈ, ਉਹਨੂੰ ਉਹਦੇ ਕੈਰੀਅਰ ਨਾਲ ਅਲਾਈਨ ਕਰਨਾ। ਤੇ ਜਿਹੜਾ ਸਾਡਾ ਇਹਦਾ ਸੈਸ਼ਨ ਦਾ ਮੋਟਿਵ ਸੀਗਾ, ਉਹ ਮੇਨ ਫੋਕਸ ਸੀਗਾ ਜਿਹੜਾ ਉਹ ਬੱਚੇ ਨੂੰ ਜਿਹੜੇ ਟੈਂਥ ਤੋਂ ਬਾਅਦ ਉਹਨਾਂ ਦੇ ਬਾਰੇ ਉਹਨਾਂ ਨੂੰ ਅਵੇਅਰ ਕਰਨਾ, ਕੀ ਕੋਰਸਿਸ ਅਵੇਲੇਬਲ ਨੇ ਔਰ ਕਿਹਨਾਂ ਕੋਰਸਿਸ 'ਚੋਂ ਐਡਮਿਸ਼ਨ ਲੈ ਸਕਦੇ, ਤਾਂ ਕਿ ਉਹ ਜਲਦੀ ਤੋਂ ਜਲਦੀ ਆਪਣੀ ਲਾਈਫ 'ਚ ਸੈੱਟ ਹੋ ਸਕਣ। ਜਿਵੇਂ I T I ਹੈ, ਪੋਲੀਟੈਕਨਿਕ ਹੈ, ਹੋਰ ਜਿਹੜੇ ਕੋਰਸਿਸ, ਸਕਿਲਡ ਕੋਰਸਿਸ ਨੇ, I S T C ਦੇ ਕੋਰਸਿਸ ਨੇ, ਉਹ ਲੈ ਸਕਦੇ ਨੇ, ਜਿਨ੍ਹਾਂ ਤੋਂ ਜਿਨ੍ਹਾਂ ਨੂੰ ਕਰਕੇ ਉਹ ਬਹੁਤ ਵਧੀਆ ਅਰਨ ਕਰ ਸਕਦੇ ਨੇ।
ਤੇ
ਔਰ ਜਿਹੜੇ ਸਟੂਡੈਂਟ ਨੇ ਜਿਹੜਾ ਪਲੱਸ ਵਨ ਜਾਂ ਪਲੱਸ ਟੂ 'ਚ ਕ ਜਾਣਾ ਚਾਹੁੰਦੇ ਨੇ, ਮਤਲਬ ਵੋਕੇਸ਼ਨਲ ਕੋਰਸਿਸ ਨਹੀਂ ਕਰਨਾ ਚਾਹੁੰਦੇ ਜਾਂ ਪੋਲੀਟੈਕਨਿਕ ਨਹੀਂ ਕਰਨਾ ਚਾਹੁੰਦੇ, ਤਾਂ ਉਹਨਾਂ ਉਹ ਕਿਸ ਤਰੀਕੇ ਨਾਲ ਆਪਣੇ ਬੈਸਟ ਕੈਰੀਅਰ ਆਪਸ਼ਨ ਆਪਟ ਕਰ ਸਕਦੇ ਨੇ, ਚਾਹੇ ਉਹ ਮੈਡੀਕਲ ਹੈ, ਚਾਹੇ ਨਾਨ ਮੈਡੀਕਲ ਹੈ, ਚਾਹੇ ਕਾਮਰਸ ਹੈ ਜਾਂ ਹਿਊਮੈਨਿਟੀਜ਼ ਹੈ, ਤਾਂ ਆਪਾਂ ਉਸ ਬਾਰੇ ਬੱਚਿਆਂ ਨੂੰ ਅਵੇਅਰ ਕੀਤਾ।
ਇਹ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕਰ ਰਹੇ ਆ ਅਵੇਅਰ?
ਹਾਂਜੀ ਹਾਂਜੀ, ਸਰਕਾਰੀ ਸਕੂਲਾਂ ਨੂੰ ਸਾਰੇ।
ਤੇ ਇਹ ਤੁਹਾਡਾ ਜਿਹੜਾ ਸੈਮੀਨਾਰ ਹੈ, ਕਿੰਨੇ ਦਿਨ ਚੱਲੇਗਾ?
ਇਹ ਸਰ ਚਾਰ ਦਿਨ ਰਹੇਗਾ ਜੀ ਸਾਡਾ।